ਲੋ ਵੀ ਮਿੱਤਰੋ, ਅੱਜ ਆਪਾਂ ਤੁਹਾਨੂੰ ਮਿਲਾਉਂਦੇ ਆ ਮੁੰਡੇ ਨਾਲ, ਬਹੁਤ ਸੋਹਣਾ ਗੀਤ ਗੋਤ ਗਾਉਂਦਾ, ਤੇ ਆਓ ਤੁਹਾਨੂੰ ਦਰਸ਼ਨ ਕਰ ਲੈ। ਵੀ ਮੁੰਡੇ ਆਏ ਹੋਏ ਆ ਚੜਿੱਕ ਤੋਂ। ਤੇ ਹੋਰ ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
ਤੇ ਇਹ ਮੁੰਡੇ ਨਾਲ ਤੁਹਾਡੀ ਗੱਲਬਾਤ ਕਰਾਉਣੇ ਕਿ ਸੋਹਣੇ ਸੋਹਣੇ Song ਦੇ ਆ Song ਇਹਦੇ ਤੋਂ। ਠੀਕ ਆ ਬਈ?
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਮੀਰ ਸਿੰਘ Rubal Rajiana, ਤੇ ਅੱਜ ਆਪਣੇ ਦਫ਼ਤਰ ਆਇਆ ਮੁੰਡਾ ਲਖਵੀਰ ਸੋਤਾ ਸੋਤਾ ਹੈ।
ਸਤਿ ਸ਼੍ਰੀ ਅਕਾਲ ਜੀ, I hope ਤੁਸੀਂ ਸਾਰੇ ਠੀਕ ਹੋਵੋਗੇ।
ਤੇ ਇਹਨਾਂ ਤੋਂ ਅੱਜ ਆਪਾਂ ਗੀਤ ਸੁਣਾਂਗੇ। ਇਹਨਾਂ ਦੇ ਬਹੁਤ ਸੋਹਣਾ ਗੀਤ ਪਹਿਲਾਂ ਆਇਆ ਸੁੱਤੀ ਕਿਸਮਤ ਦੋ ਹਜ਼ਾਰ ਤੇਈ ਦੇ ਵਿੱਚ, ਤੇ ਚੁੱਪਚਾਪ ਹੋ ਕੇ ਬੈਠ ਗਏ ਸੀ, ਤੇ ਮੈਂ ਕਿਹਾ ਵੀ ਐ ਨਹੀਂ ਚੱਲਣਾ, ਤੁਹਾਡੀ ਆਵਾਜ਼ ਬਹੁਤ ਸੋਹਣੀ ਹੈ, ਬਹੁਤ ਸੁਰੀਲੀ ਹੈ, ਬਾਕੀ ਤੁਹਾਨੂੰ ਸੁਣਾਉਂਦੇ ਆ। ਤੇ ਇਹਨਾਂ ਦੇ ਨਾਲ ਬਾਈ ਜੀ ਆਏ ਆ, ਠੀਕ ਹੈ। ਤੇ ਇਹਨਾਂ ਦੀਆਂ ਆਪਾਂ ਆਪਾਂ ਸਭ ਤੋਂ ਪਹਿਲਾਂ ਤੁਸੀਂ ਲਖਵੀਰ, ਕਿਹੜਾ ਗੀਤ ਤੁਹਾਨੂੰ ਸਭ ਤੋਂ ਵਧੀਆ, ਕਿਹੜਾ ਗੀਤ ਆਉਂਦਾ?
ਵੈਸੇ ਤਾਂ ਜੀ ਸਾਰੇ ਮੈਨੂੰ ਵਧੀਆ ਲੱਗਦੇ, ਕਲਾਸੀਕਲ ਜ਼ਿਆਦਾ ਮੈਨੂੰ ਪਸੰਦ ਆ।
ਅੱਛਾ।
ਹਾਂਜੀ ਹਾਂਜੀ, ਮਾਲਕ ਵੱਲੋਂ ਬੜੀ ਕਿਰਪਾ, ਹਰੇਕ ਹੀ ਕੋਸ਼ਿਸ਼ ਕਰੀਦੀ ਵਧੀਆ ਤੋਂ ਵਧੀਆ ਗੀਤ ਗਾਉਣ ਦੀ, ਮਤਲਬ ਗਾਇਆ ਜਾਂਦਾ।
ਹੂੰ।
ਹਾਂਜੀ।
ਠੀਕ ਹੈ।
ਹਾਂਜੀ।
ਚੱਲ ਫਿਰ ਆਡੀਅੰਸ ਨੂੰ ਵੀ ਪਤਾ ਲੱਗੇ ਜੇ ਤੁਸੀਂ ਸਾਡੇ ਕੋਲੇ ਆਏ ਆ ਤੇ ਤੁਹਾਡੀ ਆਵਾਜ਼ ਕਿਵੇਂ ਦੀ।
ਹਾਂਜੀ
ਬਾਈ ਇਹ ਚੜਿੱਕ ਤੋਂ ਆ ਮੁੰਡਾ, ਤੇ ਚੜਿੱਕ ਵਾਲੇ ਖਾਸ ਕਰਕੇ ਧਿਆਨ ਦਿਓ ਤੇ ਮੁੰਡੇ ਦੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਪਿਆਰ ਬਖਸ਼ਿਓ, ਤੇ ਆਪਾਂ ਇਹਨੂੰ ਮੁੰਡੇ ਨੂੰ ਵਧੀਆ ਗੀਤ ਕਰਾਵਾਂਗੇ। ਤੇ ਲਖਵੀਰ ਫਿਰ ਸੁਣਾ ਦੇ ਸੋਹਣਾ ਸੋਹਣਾ ਜਿਹਾ, ਬਾਕੀ ਕਮੈਂਟਾਂ 'ਚ ਦੱਸਣਗੇ ਵੀ ਤੇਰੀ ਆਵਾਜ਼ ਕਿਵੇਂ ਦੀ ਲੱਗੀ ਹੈ।
ਹਾਂਜੀ। ਹਾਂਜੀ। ਆਖਰੀ ਤੇ ਪਹਿਲੀ ਮੇਰੀ ਤੂੰ ਹੀ ਏ ਪਸੰਦ ਨੀ, ਟੱਪੀ ਨਹੀਂ ਓ ਜਾਂਦੀ ਮਜਬੂਰੀਆਂ ਦੀ ਕੰਧ ਨੀ। ਨੋਹਾਂ ਨਾਲ ਅੱਡ ਕਦੋਂ ਹੁੰਦਾ ਦਸ ਮਾਸ ਨੀ, ਨੋਹਾਂ ਨਾਲ ਅੱਡ ਕਦੋਂ ਹੁੰਦਾ ਦਸ ਮਾਸ ਨੀ। ਸਾਨੂੰ ਕਿਹੜਾ ਨਵੇਂ ਹਾਣੀ ਆਏ ਦਸ ਰਾਸ ਨੀ, ਸਾਨੂੰ ਕਿਹੜਾ ਨਵੇਂ ਹਾਣੀ ਆਏ ਦਸ ਰਾਸ ਨੀ।
ਕਿਆ ਬਾਤ ਹੈ। ਨਹੀਂ ਨਹੀਂ, ਬਹੁਤ ਸੋਹਣਾ ਲਖਵੀਰ।
ਹਾਂਜੀ।
ਬਾਕੀ ਇਹਨਾਂ ਸਾਰਿਆਂ ਨੇ ਸੁਣ ਹੀ ਲਿਆ, ਤੇ ਤੁਸੀਂ ਇੱਕ ਵਾਰੀ ਮਤਲਬ ਕਮੈਂਟ ਜ਼ਰੂਰ ਕਰ ਦਿਓ ਵੀ ਕਿਵੇਂ ਦੀ ਆਵਾਜ਼ ਲੱਗੀ ਹੈ। ਤੇ ਲਖਵੀਰ ਬਾਈ, ਇਹ ਤੁਹਾਨੂੰ ਇਹ ਸਾਰੇ ਸੈਡ Song ਜੀ ਆਉਂਦੇ ਆ ਜਾਂ ਕੋਈ ਵਧੀਆ ਜਿਵੇਂ ਅੱਜ ਕੱਲ੍ਹ ਪਿਆਰ ਮੁਹੱਬਤ ਵਾਲੇ ਗੀਤ ਚੱਲੇ ਆ ਜਾਂ ਚੱਕਵੇਂ ਜਿਹੇ ਗੀਤ ਚੱਲੇ ਆ, ਉਹ ਸਾਰੇ ਹੀ ਆਉਂਦੇ ਤੁਹਾਨੂੰ?
ਹਾਂਜੀ, ਰੋਮਾਂਟਿਕ ਹਾਂਜੀ, ਸੈਡ Song ਸਾਰਾ ਕੁਛ ਹੀ ਹਾਂਜੀ, ਥੋੜੀ ਕਰੀ ਦੀ ਕੋਸ਼ਿਸ਼ ਹਾਂਜੀ।
ਸਾਰਾ ਕੁਝ ਮਤਲਬ।
ਸਾਬੇ ਵੀਰ ਦਾ ਇੱਕ ਬੜਾ ਪਸੰਦ ਗਾਣਾ ਸ਼ਾਇਦ ਤੁਹਾਨੂੰ ਸੁਣਾ ਦਿੰਦਾ ਤੁਹਾਨੂੰ ਵਧੀਆ।
ਚਲੋ ਵੀ ਸਭੇ ਦਾ ਸੁਣਾ ਦਿਓ, ਅੱਜ ਕੱਲ੍ਹ ਨਾਲੇ ਪੂਰਾ ਮਸ਼ਹੂਰ ਆ, ਸਭਾ ਸਭਾ ਹੋਈ ਪਈ ਸਾਰੇ ਪਾਸੇ।
ਹਾਂਜੀ ਹਾਂਜੀ ਹਾਂਜੀ, ਆਪਣਾ ਭਰਾ ਭਾਈ ਸਾਹਿਬ। ਹਾਏ ਦਿਲ ਲੁੱਟ ਲੈਂਦੀਆਂ ਅੱਖਾਂ ਕਿਸੇ ਲਟੇਰੇ ਵਰਗੀਆਂ ਨੇ, ਤੂੰ ਨੀ ਪਰੀਆਂ ਵਰਗੀ ਪਰੀਆਂ ਤੇਰੇ ਵਰਗੀਆਂ ਨੇ, ਤੂੰ ਨੀ ਪਰੀਆਂ ਵਰਗੀ ਪਰੀਆਂ ਤੇਰੇ ਵਰਗੀਆਂ ਨੇ। ਮੱਥੇ ਉੱਤੇ ਲਾਈ ਬਿੰਦੀ ਕਾਲੀ ਸੋਹਣੀ ਐ, ਹਾਣ ਦੀਏ, ਹਾਏ ਹਾਏ ਹਾਏ, ਹਾਣ ਦੀਏ ਤੂੰ ਸੋਹਣੀ ਨਹੀਂ ਨੀ ਬਾਹਲੀ ਸੋਹਣੀ ਏ। ਹਾਣ ਦੀਏ ਤੂੰ ਸੋਹਣੀ ਨਹੀਂ ਨੀ ਬਾਹਲੀ ਸੋਹਣੀ ਏ।
ਬਹੁਤ ਘੈਂਟ ਗੀਤ ਹੈ। ਲਿਖਦਾ ਸੱਬਾ ਤੁਹਾਨੂੰ ਪਤਾ ਹੀ ਹੈ, ਪਹਿਲਾਂ ਲਿਖਤ ਵੀ ਸੱਬੇ ਦੀ ਬਹੁਤ ਸੋਹਣੀ ਹੈ, ਤੇ ਕੋਸ਼ਿਸ਼ ਕਰਾਂਗੇ ਇਹ ਵਾਲਾ ਗੀਤ ਵੀ ਤੇਰਾ ਸੱਬੇ ਤੱਕ ਪਹੁੰਚਾਈਏ ਵੀ ਬਾਈ ਇਹ ਸਾਡੇ ਲਖਵੀਰ ਸੋਤਾ ਜੀ ਨੇ, ਚੜੈਕ ਵਾਲੇ ਨੇ, ਇਹਨਾਂ ਨੇ ਗਾਇਆ, ਤੇ ਆਪਣੇ ਇਸ ਕੰਟੈਕਟ ਦੇ ਵਿੱਚ ਹੈਗੇ ਆ ਸੱਬਾ ਬਾਈ ਜੀ ਵੀ, ਤੇ ਆਪਾਂ ਉਹਨਾਂ ਤੱਕ ਵੀ ਲੈ ਕੇ ਜਾਵਾਂਗੇ।
Thank you, thank you, ਸ਼ੁਕਰੀਆ ਜੀ।
ਤੇ ਇਹਦੇ ਤੇ ਲਖਵੀਰ, ਇਹ ਗੀਤ ਦਾ ਸ਼ੌਂਕ ਹੈ ਤੁਹਾਨੂੰ, ਆਪਾਂ ਬਾਕੀ ਇੰਟਰਵਿਊ ਕਰਾਂਗੇ ਜਲਦੀ ਹੀ ਜੱਗ ਸੁਨੇਹਾ ਤੇ, ਤੇ ਉਹਦੇ ਤੇ ਪ੍ਰੋਪਰ ਇੰਟਰਵਿਊ ਹੋਊਗੀ।
ਹਾਂਜੀ ਜੀ ਜੀ।
ਤੇ ਇਹਦੇ ਤੇ ਲਖਵੀਰ, ਜਿੱਦਾਂ ਇਹ ਤੁਸੀਂ ਮਤਲਬ ਪਹਿਲਾਂ ਤੋਂ ਸਟਾਰਟਿੰਗ ਤੋਂ ਹੀ ਗਾਉਣਾ ਹੈ ਕੀਤਾ ਹੈ ਕਿ ਕੀ ਕੀਤਾ, ਸਟਾਰਟਿੰਗ ਦੇ ਵਿੱਚ ਕੀ ਕੀਤਾ?
ਬਸ ਜੀ ਇੱਦਾਂ ਹੀ, ਮਤਲਬ ਜਦੋਂ ਪਰਿਵਾਰ 'ਚ ਜਨਮ ਹੋਇਆ ਤੇ ਸ਼ੁਰੂ ਤੋਂ ਹੀ ਸੀਗਾ ਕਿ ਸਿੱਖਿਆ ਨਹੀਂ, ਮਤਲਬ ਇੱਦਾਂ ਗੋਡ ਗਿਫਟ ਵੱਲੋਂ ਹੀ।
ਅੱਛਾ ਅੱਛਾ, ਗੋਡ ਗਿਫਟ ਦੀ।
ਹਾਂਜੀ, ਉਹ ਨਿੱਕੇ ਹੁੰਦੇ ਇੱਦਾਂ ਗੁਣਗੁਣਾਉਂਦੇ ਰਹਿਣਾ।
ਓਕੇ
ਹਾਂਜੀ, ਸਕੂਲ 'ਚ ਵੀ ਕਾਫੀ ਟਾਈਮ ਇੱਦਾਂ ਸਾਡੇ ਮਾਸਟਰ ਸਾਹਿਬਾਨ ਵੱਲੋਂ ਮੌਕਾ ਦਿੱਤਾ ਜਾਂਦਾ ਸੀ, ਕਿਸੇ ਵੀ ਫੈਸਟੀਵਲ 'ਤੇ ਕੋਸ਼ਿਸ਼ ਕਰਨੀ ਵੀ ਚਲੋ ਵੀ ਮੁੰਡਾ ਵਧੀਆ ਗਾ ਲੈਂਦਾ ਵਾ।
ਓਕੇ
ਬਸ ਇੱਦਾਂ ਹੀ ਹੌਲੀ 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 ਜਰਨੀ ਚੱਲਦੀ ਗਈ, ਅੱਜ ਇੱਥੋਂ ਤੱਕ ਚਲੋ ਥੋੜ੍ਹਾ ਜਿਹਾ ਸੁਧਾਰ ਕੀਤਾ ਆਵਾਜ਼ 'ਚ, ਕੋਸ਼ਿਸ਼ ਕਰੀਦੀ ਹਾਂਜੀ ਵਧੀਆ ਵਧੀਆ ਮਤਲਬ ਗਾਇਆ ਜਾਵੇ, ਮਿਹਨਤ ਕੀਤੀ ਜਾਵੇ।
ਹਾਂ ਨਹੀਂ ਤੇ ਤੁਹਾਡੇ ਜਿਹੜੇ ਨਾਲ ਬਾਈ ਜੀ ਹੁਣੀ, ਇਹਨਾਂ ਸਪੋਰਟ ਪੂਰੀ ਹੈ?
ਹਾਂਜੀ ਹਾਂਜੀ, ਮੇਰੇ ਚਾਚਾ ਜੀ ਦੇ ਲੜਕੇ ਨੇ, ਹਾਂਜੀ, ਬਹੁਤ ਸਪੋਰਟ ਕਰਦੇ ਨੇ, ਜਿੱਥੇ ਵੀ ਮਤਲਬ ਕੁਛ ਜ਼ਰੂਰਤ ਹੁੰਦੀ ਨਾਲ ਖੜ੍ਹੇ ਨੇ ਹਮੇਸ਼ਾ।
ਹਾਂ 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 ਤੇ ਹਾਂ, ਜਿੱਥੇ ਕਮੀ ਹੁੰਦੀ ਹੈ ਉੱਥੇ ਕਮੀ ਵੀ ਦੱਸਦੇ ਸੋਹਣੇ, ਹਨਾ, ਵੀ ਇਹ ਜਗ੍ਹਾ ਤੇ ਆਏ ਆ।
ਹਾਂਜੀ, ਜਿੱਥੇ ਵੀ ਅੱਜ ਵੀ। ਹਾਂਜੀ ਹਾਂਜੀ ਹਾਂਜੀ, ਨਾਲ ਹੀ।
ਤੇ ਮੈਂ ਥੋੜ੍ਹੀਆਂ ਜਿਵੇਂ ਹੁਣ ਪਹਿਲਾਂ ਗੱਲਾਂ ਬਾਤਾਂ ਕਰਦੇ ਪਏ ਸੀ ਤੇ ਬਾਈ ਜੀ ਪੂਰੇ ਦੱਸਦੇ ਪਏ ਸੀ, ਨਹੀਂ ਬਾਈ ਐ ਨਹੀਂ ਐ ਕਰੀ, ਤੇ ਪੂਰੀ ਸਪੋਰਟ ਹੈ ਭਰਾ ਦੀ, ਤੇ ਸਾਡੀ ਸਪੋਰਟ ਵੀ ਇਹਦੇ ਨਾਲ ਹੈ, ਤੇ ਸਾਡੇ ਕੋਲੇ ਤਾਂ ਹੀ ਚੱਲ ਕੇ ਆਇਆ ਕਿ ਅਸੀਂ ਇਹਨੂੰ ਪ੍ਰਮੋਟ ਕਰ ਸਕੀਏ, ਤੇ ਜਿੰਨਾ ਕੁ ਸਾਡਾ ਹੱਕ ਬਣਦਾ ਸੀ, ਜਿੰਨੀ ਕੁ ਵਧੀਆ ਟੈਲੈਂਟ ਆ ਉਹਨੂੰ ਅਸੀਂ ਪ੍ਰਮੋਟ ਕਰ ਸਕੀਏ ਤੇ ਲੋਕਾਂ ਤੱਕ ਰੂਬਰੂ ਲੈ ਜਾਈਏ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ
ਤੇ ਹੋਰ ਲਖਵੀਰ, ਤੇਰਾ ਕੋਈ ਹੋਰ Song, ਇੱਕ ਤੇਰਾ ਨਾ ਜਿਹੜਾ ਤੁਸੀਂ YouTube ਤੇ ਗੀਤ ਆਇਆ ਵਾ ਤੁਹਾਡਾ ਦੋ ਹਜ਼ਾਰ ਤੇਈ ਦੇ ਵਿੱਚ, ਹਾਂ ਤੁਸੀਂ ਮਤਲਬ ਉਹ ਵੀ ਸੁਣਾ ਦੋਗੇ?
ਹਾਂਜੀ। ਹਾਂਜੀ, ਸੁੱਤੀ ਕਿਸਮਤ, ਹਾਂਜੀ, ਅੱਜ ਤੋਂ ਦੋ ਸਾਲ ਪਹਿਲਾਂ ਕੀਤਾ। ਹਾਂਜੀ, ਉਹ ਵੀ ਸੁਣਾ ਦਿੰਦੇ ਹਾਂ ਜੀ, ਮੇਰੇ ਯਾਦ ਨੇ।
ਹੂੰ ਹੂੰ
ਤੂੰ ਚੁੱਪ ਚਾਪ ਕਿਸੇ ਝੀਲ ਜਿਹੀ, ਤੇਰਾ ਹਾਸਾ ਜੰਨਤ ਫੀਲ ਜਿਹੀ। ਤੂੰ ਚੁੱਪ ਚਾਪ ਕਿਸੇ ਝੀਲ ਜਿਹੀ, ਤੇਰਾ ਹਾਸਾ ਜੰਨਤ ਫੀਲ ਜਿਹੀ। ਤੂੰ ਪੰਖੜੀ ਏ ਗੁਲਾਬਾਂ ਦੀ, ਤੇਰੀ ਜ਼ੁਲਫ ਬੱਚੀ ਐ ਨਾਗ ਦੀ।
ਕਿਆ ਬਾਤ ਆ,
ਤੇਰੇ ਆਉਣ ਨਾ ਜ਼ਿੰਦਗੀ ਦੀ ਮੇਰੀ ਸੁੱਤੀ ਕਿਸਮਤ ਜਾਗ ਪਈ। ਤੇਰੇ ਆਉਣ ਨਾ ਜ਼ਿੰਦਗੀ ਦੀ ਮੇਰੀ ਸੁੱਤੀ ਕਿਸਮਤ ਜਾਗ ਪਈ।
ਬਹੁਤ ਸੋਹਣਾ Song ਸੀ, ਕਾਫੀ ਬਹੁਤ ਪਿਆਰ ਮਿਲਿਆ ਸਰੋਤਿਆਂ ਵੱਲੋਂ।
ਹਾਂ ਹਾਂ, ਸਰੋਤਿਆਂ ਦਾ ਤੇ ਇਹ ਬਾਈ ਚੁੱਪ ਹੋ ਕੇ ਬਹਿ ਗਿਆ, ਐ ਨਹੀਂ ਚੁੱਪ ਹੋਣਾ।
ਹਾਂਜੀ
ਮੈਂ ਕਿਹਾ ਆਪਦੇ ਵੱਧ ਤੋਂ ਵੱਧ ਪੇਜ ਬਣਾ ਤੇ ਬਾਕੀ ਸਾਡਾ ਜਿੱਥੇ ਬਣਦਾ ਫਰਜ਼ ਅਸੀਂ ਤੈਨੂੰ ਪ੍ਰਮੋਟ ਕਰਾਂਗੇ ਜਿਵੇਂ ਵੀ ਹੋ ਸਕਦਾ।
ਹਾਂਜੀ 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 ਹਾਂਜੀ
ਤੇ ਸੋਹਣੀ ਆਵਾਜ਼ ਦੀ ਅਸੀਂ ਹਮੇਸ਼ਾ ਹੀ ਕਦਰ ਕਰਦੇ ਹਾਂ। ਜਿੰਨੇ ਵੀ ਸੋਹਣੇ ਗਾਉਣ ਵਾਲੇ ਆ, ਜਿਹਦੇ ਹਜੇ ਕਿਸੇ ਦੇ Song ਨਹੀਂ ਆਇਆ, ਤੇ ਸਾਡੇ ਨਾਲ ਜ਼ਰੂਰ ਸੰਪਰਕ ਕਰੋ। ਤੇ ਮੇਰਾ ਪਰਸਨਲ ਨੰਬਰ ਹੈਗਾ ਸਤਾਨਵੇਂ ਅੱਠ ਸੌ ਗਿਆਰਾਂ ਜ਼ੀਰੋ ਪੰਤਾਲੀ ਪੰਤਾਲੀ, ਤੇ ਰਿਪੀਟ ਫਿਰ ਕਰ ਦਿੰਦਾ, ਸਤਾਨਵੇਂ ਅੱਠ ਸੌ ਗਿਆਰਾਂ ਜ਼ੀਰੋ ਪੰਤਾਲੀ ਪੰਤਾਲੀ। ਜਿਨ੍ਹਾਂ ਦੇ ਵਿੱਚ ਟੈਲੈਂਟ ਹੈਗਾ, ਸੋਹਣੀ ਆਵਾਜ਼ ਦੇ ਮਾਲਕ ਹੈ, ਤੇ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ। ਆਪਾਂ ਉਹਨਾਂ ਨੂੰ ਵੱਧ ਤੋਂ ਵੱਧ ਫੇਮਸ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪ੍ਰਮੋਟ ਕਰਾਂਗੇ ਤੇ ਸੋਹਣਾ ਗੀਤ ਗਾਉਣ ਤੇ ਸੋਹਣੀ ਆਪਦੇ ਕਲਾਕਾਰੀ ਦਾ ਸਫ਼ਰ ਤੈਅ ਕਰਨ। ਤੇ ਲਖਵੀਰ, ਹੋਰ ਤੁਸੀਂ ਸਾਡੇ ਤੱਕ ਮਤਲਬ ਆਏ ਆ ਤਾਂ ਤੁਹਾਨੂੰ ਕਿਵੇਂ ਲੱਗਿਆ?
ਹਾਂਜੀ, ਬਹੁਤ ਵਧੀਆ। ਹਾਂਜੀ, ਤੁਸੀਂ ਸਪੈਸ਼ਲ ਫੋਨ ਕੀਤਾ, ਮੇਰੇ ਤਾਂ ਕੋਈ ਯਾਦ ਚੇਤੇ ਧਿਆਨ ਚ ਨਹੀਂ ਸੀ ਕੋਈ ਇੱਦਾਂ ਦਾ ਅੱਧਾ।
ਹਾਂ
ਹਾਂਜੀ, ਮੈਂ ਤਾਂ ਰਾਤ ਨੂੰ ਬਸ ਆਉਣ ਦੀ ਤਿਆਰੀ, ਤੁਹਾਡੀ ਮੈਸੇਜ ਵੇਖਿਆ, ਤੁਸੀਂ ਮਤਲਬ ਇੱਦਾਂ ਦੱਸਿਆ ਵੀ ਤੁਸੀਂ ਆਇਓ, ਤੁਹਾਡੇ ਬਾਰੇ ਕੁਛ ਨਾ ਕੁਛ ਸੋਚਦੇ ਅੱਗੇ ਬਾਰੇ, ਤੇ ਬੜਾ ਵਧੀਆ ਲੱਗਾ ਸੁਬਾਹ ਤੁਹਾਨੂੰ ਤੁਸੀਂ ਆਪ ਸਪੈਸ਼ਲ ਫਿਰ ਸੁਬਾਹ ਫੋਨ ਕੀਤਾ ਵੀ ਅੱਜ ਆ ਰਹੇ ਹੋ।
ਹਾਂ,
ਹਾਂਜੀ, ਮੈਨੂੰ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਮਿਲ ਕੇ ਵੀ।
ਸਾਡੀ ਹਮੇਸ਼ਾ ਹੀ ਇਹ ਹੁੰਦੀ ਹੈ ਕਿ ਮਤਲਬ ਜਿਹੜੇ ਬੰਦੇ ਛੁਪੇ ਹੋਏ ਰੁਸਤਮ ਆ, ਉਹਨਾਂ ਨੂੰ ਉਜਾਗਰ ਕਰਨਾ ਤੇ ਘੱਟੋ ਘੱਟ ਵੀ ਮਤਲਬ ਲੋਕਾਂ ਤੱਕ ਲੈ ਕੇ ਆਈਏ, ਜੋ ਸਾਡੀ ਹੈਲਪ ਬਣਦੀ ਸੀ ਉਹਨੂੰ ਕਰ ਪਾਈਏ। ਤੇ ਲਖਵੀਰ, ਜਾਂਦੇ ਜਾਂਦੇ ਇੱਕ ਸੋਹਣਾ ਜਿਹਾ Song ਹੋਰ ਸੁਣਾ ਦਿਓ, ਤੇ ਤੁਸੀਂ ਕਮੈਂਟ ਕਰਦੇ ਰਹੋ ਜਿਵੇਂ ਤੁਹਾਨੂੰ ਆਵਾਜ਼ ਸੋਹਣੀ ਲੱਗੀ ਹੈ, ਤੇ ਜਿੱਥੇ ਤੁਹਾਨੂੰ ਲੱਗਦਾ ਕਿ ਸ਼ੇਅਰ ਕਰਨਾ ਬਣਦਾ ਤੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਵੀ ਜ਼ਰੂਰ ਕਰਿਓ।
ਹਾਂਜੀ। ਚੇਤਿਆਂ ਚੋਂ ਜਾਣਾ ਨਹੀਂ ਉਹ ਤੇਰਾ ਨਾਮ ਕੱਢਿਆ, ਉਸੇ ਵੇਲੇ ਮਰ ਜੂ ਜੇ ਹੱਥ ਮੇਰਾ ਛੱਡਿਆ। ਚੇਤਿਆਂ ਚੋਂ ਜਾਣਾ ਨਹੀਂ ਉਹ ਤੇਰਾ ਨਾਮ ਕੱਢਿਆ, ਉਸੇ ਵੇਲੇ ਮਰ ਜੂ ਜੇ ਹੱਥ ਮੇਰਾ ਛੱਡਿਆ। ਤੇਰੇ ਲਈ ਮਜ਼ਾਕ ਹੁੰਦਾ ਸਾਡੀ ਜਾਨ ਤੇ ਬਣ ਜਾਵੇ, ਜਦੋਂ ਨਾ ਤੂੰ ਹੋਵੇਂ ਸਾਹਮਣੇ ਮੈਨੂੰ ਸੁੱਖ ਦਾ ਨਾ ਸਾਹ ਆਵੇ। ਜਦੋਂ ਨਾ ਤੂੰ ਹੋਵੇਂ ਸਾਹਮਣੇ ਮੈਨੂੰ ਸੁੱਖ ਦਾ ਨਾ ਸਾਹ ਆਵੇ। Thank you ਜੀ, ਸ਼ੁਕਰੀਆ, ਸ਼ੁਕਰੀਆ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਸੀਂ ਖੁੱਲ੍ਹ ਕੇ ਸ਼ੇਅਰ ਕਰ ਦਿਓ। ਤੁਹਾਨੂੰ ਪਤਾ ਹੈ ਕਿ ਆਪਾਂ ਹਮੇਸ਼ਾ ਹੀ ਚਾਹੀਦਾ ਹੈ ਕਿ ਜਿੱਥੇ ਸਾਡੀ ਲੋੜ ਹੈ ਕਿ ਯੂਥ ਨੂੰ ਮਤਲਬ ਗਲਤ ਰਸਤੇ ਤੋਂ ਜਿਹੜੇ ਜਾ ਰਹੇ ਆ, ਘੱਟੋ ਘੱਟ ਉਹ ਵਧੀਆ ਪਲੇਟਫਾਰਮਾਂ 'ਤੇ ਆਪਦੇ ਕੰਮ ਕਰਨ ਤੇ ਆਪਦੀ ਰੋਜੀ ਰੋਟੀ ਤੱਕ ਪਹੁੰਚਣ। ਜਿੱਦਾਂ ਹੁਣ ਇਹ ਮੁੰਡੇ ਦੀ ਬਹੁਤ ਸੋਹਣੀ ਆਵਾਜ਼ ਆ, ਤੁਸੀਂ ਸੁਣੀ ਚੁੱਕੇ ਆ, ਤੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਓ। ਤੇ ਜੇ ਹੁਣ ਇਹ ਆਵਾਜ਼ ਇਹਦੀ ਸੋਹਣੀ ਹੈ ਤਾਂ ਤੁਸੀਂ ਇਹਨੂੰ ਉੱਪਰ ਤੱਕ ਲੈ ਕੇ ਜਾਣਾ, ਇਹਦੀਆਂ ਵਧੀਆ ਵਧੀਆ ਕੈਸਟ। ਆਪ ਮੰਨ ਲਓ ਆਪਣਾ ਇਹ ਹੈ ਕਿ ਇਹਦਾ ਗੀਤ ਵੀ ਸ਼ਾਇਦ ਕਰਾਈਏ ਆਪਾਂ, ਜਲਦੀ ਗੀਤ ਕਰਾਵਾਂਗੇ, ਤੇ ਪਰ ਤੁਸੀਂ ਵੱਧ ਤੋਂ ਵੱਧ ਇਹਨੂੰ ਸ਼ੇਅਰ ਜ਼ਰੂਰ ਕਰਿਓ। ਤੇ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।